ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਵੱਡੇ ਕਰਮਾਂ ਵਾਲੇ ਹਾਂ ਕਿ ਅੱਜ ਇਸ ਨਗਰ ਦੇ ਵਿੱਚ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਇਸ ਨਗਰ ਦੇ ਵਿੱਚ ਜਿਹੜਾ ਦੇਖਣ ਲਈ ਸਾਨੂੰ ਉਤਸ਼ਾਹ ਮਿਲ ਰਿਹਾ ਹੈ, ਕਿਉਂਕਿ ਅਸੀਂ 5 ਨਵੰਬਰ ਨੂੰ ਆਪਣੇ ਘਰ ਦੇ ਵਿੱਚੋਂ ਤੁਰੇ ਸੀ। ਹਰ ਇੱਕ ਨਗਰ, ਹਰ ਇੱਕ ਸ਼ਹਿਰ ਦੇ ਵਿੱਚ ਸੇਵਾ ਕਰਦੇ ਹਾਂ ਤੇ ਜਿੱਥੇ ਵੀ ਜਾਂਦੇ ਹਾਂ ਅਸੀਂ ਆਪਣਾ ਪਰਿਵਾਰ ਮੰਨਦੇ ਹਾਂ, ਚਾਹੇ ਛੋਟੇ ਬੱਚੇ ਨੇ, ਚਾਹੇ ਸਾਡੇ ਵੀਰ ਨੇ, ਚਾਹੇ ਸਾਡੀਆਂ ਮਾਤਾਵਾਂ ਨੇ। ਅਸੀਂ ਕਹਿੰਦੇ ਹਾਂ ਸੋਨੂੰ ਦੇਖ ਕੇ ਅਸੀਂ ਆਪਣੇ ਮਾਂ-ਬਾਪ ਨੂੰ ਦੇਖ ਲਿਆ। ਇਹ ਕਿਰਪਾ ਮਾਲਕ ਦੀ ਵਡਭਾਗੇ ਸਮਝਦੇ ਹਾਂ ਕਿ ਅੱਜ ਸਾਨੂੰ ਇਸ ਨਗਰ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਸੋ ਹਰ ਇੱਕ ਨਗਰ, ਹਰ ਇੱਕ ਸ਼ਹਿਰ ਦੇ ਵਿੱਚ 5 ਮਿੰਟ ਦਾ ਸਮਾਂ ਮਿਲਿਆ। ਸੋ 5 ਮਿੰਟ ਦੇ ਵਿੱਚ ਵਿਚਾਰ ਦੀ ਆਪਾਂ ਸਾਂਝ ਪਾ ਲੈਣੀ ਆ। ਮੈਂ ਬੇਨਤੀ ਕਰੂੰਗਾ ਭੈਣਾਂ ਨੂੰ ਤੇ ਮੇਰੇ ਵੀਰਾਂ ਨੂੰ ਵੀ ਜਿੱਥੋਂ ਤੱਕ ਆਵਾਜ਼ ਆਉਂਦੀ ਆ, ਵੈਸੇ ਕਦੇ ਇਹ ਗੱਲ ਦੀ ਵਿਚਾਰ ਨਹੀਂ ਰੱਖੀ ਵੀ ਜਿਹੜਾ ਭਰਾ ਸਾਨੂੰ ਵੇਖ ਸਕਦਾ ਵਾ ਵੀ ਉਹੀ ਇਹ ਗੱਲਾਂ ਸੁਣ ਸਕਦਾ। ਪ੍ਰਸ਼ਾਦਾ ਪਾਣੀ ਵੀ ਛਕੋ ਤੇ ਜਿਹੜੀ ਵਿਚਾਰ ਆ ਉਹ ਆਪਾਂ ਇਹਨਾਂ ਦੇ ਰਾਹੀਂ ਸੁਣਨੀ ਆ। ਬੇਨਤੀ ਹੈ ਜਿੱਥੋਂ ਤੱਕ ਵੀ ਆਵਾਜ਼ ਆਉਂਦੀ ਆ, ਜਿਹੜੀ ਬੇਨਤੀ ਕਰਨੀ ਆ, ਕਿਉਂਕਿ ਇਸ ਨਗਰ ਦੇ ਵਿੱਚ ਇਹ ਗੱਲ ਤਾਂ ਕਹਿਣ ਨੂੰ ਜੀ ਕਰਿਆ ਆ ਕਿ ਇਹ ਨਗਰ ਦੇ ਵਿੱਚ ਸਵੇਰ ਤੋਂ ਲੈ ਕੇ ਹੁਣ ਤੱਕ ਦੇਖ ਰਹੇ ਆ ਗੁਰੂ ਸਾਹਿਬ ਪ੍ਰਤੀ ਵੀ ਅਤੇ ਹੋਰ ਵੀ ਬੜੀ ਭਾਵਨਾ, ਜਿਹੜਾ ਸਾਨੂੰ ਇੱਥੋਂ ਸਤਿਕਾਰ ਮਿਲਿਆ ਸੇਵਾ ਕਰਦਿਆਂ ਨੂੰ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜੇ ਆ ਵੀ ਅੱਜ ਤੱਕ ਕਿਤੋਂ ਟਾਮਾ ਟਾਵੇਂ ਮਿਲਿਆ ਹੋਊਗਾ, ਪ੍ਰਬੰਧਕਾਂ ਵੱਲੋਂ ਵੀ ਅਤੇ ਸੰਗਤਾਂ ਵੱਲੋਂ ਵੀ ਬੜਾ ਉਤਸ਼ਾਹ ਮਿਲਿਆ। ਤੇ ਅਸੀਂ ਜਿਹੜੀ ਅੱਜ ਬੇਨਤੀ ਕਰਨੀ ਆ ਵੀ ਭੈਣੋ, ਅੱਜ ਸਾਡੇ ਨਗਰ ਦੇ ਵਿੱਚ ਨਗਰ ਕੀਰਤਨ ਹੋਇਆ, ਕਿਉਂਕਿ ਜਿਹੜੇ ਸਾਡੇ ਬੱਚੇ ਆ ਸਾਨੂੰ ਪਤਾ ਵੀ ਅੱਜ ਮਾਵਾਂ ਜਿਹੜੀਆਂ ਨਾ ਵੀ ਆਪਣੇ 80 ਨਹੀਂ 100% ਹੀ ਮੈਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ ਕੇ ਗੱਲ ਕਹਿ ਰਿਹਾ, ਤਾਂ ਕਹਿਣ ਨੂੰ ਜੀ ਕਰਾਇਆ ਵੀ ਜਦੋਂ ਅਸੀਂ ਕਿਸੇ ਨਗਰ ਦੇ ਵਿੱਚ ਜਾਂਦੇ ਆ ਨਾ ਤਾਂ ਮਾਵਾਂ ਸਾਨੂੰ ਇਹ ਗੱਲ ਕਹਿੰਦੀਆਂ ਵੀ ਜਿਹੜੀ ਲੈਣ ਪੁੱਤ ਸੋਡੀ ਆ ਜੇ ਅੱਜ ਸਾਡੇ ਬੱਚਿਆਂ ਦੀ ਹੁੰਦੀ ਹਨਾ ਵੀ ਖਣੀ ਅਸੀਂ ਕਰਮਾਂ ਵਾਲੇ ਹੁੰਦੇ। ਪਰ ਭੈਣੋ ਇਹ ਲੈਣ ਇੱਕ ਮਾਂ ਦੇ ਸਕਦੀ ਆ ਆਪਣੇ ਬੱਚੇ ਨੂੰ। ਅੱਜ ਇਹ ਨਗਰ ਦੇ ਵਿੱਚ ਨਗਰ ਕੀਰਤਨ ਹੋਇਆ, ਕਿਸੇ ਬਿਰਲੀ ਮਾਂ ਨੇ ਇਹ ਗੱਲ ਕਹੀ ਹੋਣੀ ਆ। ਗੱਲ ਕਰਾਂ ਤਾਂ ਮੈਂ ਬਾਬਾ ਫਰੀਦ ਜੀ ਦੀ ਗੱਲ ਕਰ ਦਿੰਨਾ ਵੀ ਭੈਣੋ ਰੱਬ ਦਾ ਰੂਪ ਬਾਬਾ ਫਰੀਦ ਜੀ ਨੂੰ ਬਣਾਉਣ ਵਾਲੀ ਇੱਕ ਮਾਂ ਸੀ, ਕਿਉਂਕਿ ਉਹਨਾਂ ਨੂੰ ਬਾਲ ਅਵਸਥਾ ਦੇ ਵਿੱਚ ਮਾਂ ਨੇ ਦੱਸਿਆ ਕਿਸੇ ਚਾਹੇ ਲਾਲਚ ਦੇਤਾ ਸੀ ਇੱਕ ਖਾਣ ਦਾ ਚਾਹੇ ਸ਼ੱਕਰ ਦਾ, ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਵਿਚਾਰ ਡੂੰਘੀ ਆ। ਤੇ ਮੈਂ ਇੱਕ ਗੱਲ ਦੱਸ ਦਿੰਦਾ ਵੀ ਅੱਜ ਇਹ ਨਗਰ ਦੇ ਵਿੱਚ ਨਗਰ ਕੀਰਤਨ ਹੋਇਆ, ਗੁਰੂ ਨਾਨਕ ਦੇਵ ਜੀ ਦਾ ਅਵਤਾਰ ਦਿਹਾੜਾ, ਕਿਸੇ ਬਿਰਲੀ ਮਾਂ ਨੇ ਆਪਣੇ ਘਰ ਦੇ ਵਿੱਚੋਂ ਬੱਚੇ ਨੂੰ ਇਹ ਗੱਲ ਕਹਿ ਕੇ ਲੈ ਕੇ ਆਂਦਾ ਹੋਊ ਵੀ ਅੱਜ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਦਿਹਾੜਾ ਜਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਹਾੜਾ ਜਾਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਅਵਤਾਰ ਦਿਹਾੜਾ। ਅਸੀਂ ਵਾਂਝੇ ਇਹ ਗੱਲਾਂ ਨਹੀਂ ਕਹੀਆਂ, ਇੱਕ ਗੱਲ ਲਾਜ਼ਮੀ ਕਹੀ ਆ, ਪਹਿਲੇ ਪੜਾਅ ਤੇ ਬ੍ਰੈਡ, ਤੀਜੇ ਤੇ ਸਮੋਸੇ, ਚੌਥੇ ਤੇ ਪੁੱਤ ਸੰਤਰੇ ਹੁੰਦੇ ਆ, ਫਲਾਨੇ ਤੇ ਕੇਲੇ ਹੋਣਗੇ, ਲਿਫਾਫੇ ਨਾਲ ਗੱਲ ਨਹੀਂ ਬਣਨੀ, ਤੂੰ ਝੋਲਾ ਲੈ ਚੱਲ।
ਇਦਾਂ ਦੀ ਵਿਚਾਰ ਜ਼ਰੂਰ ਦਿੱਤੀ ਆ ਤੇ ਸਾਡਾ ਬੱਚਾ ਇਤਿਹਾਸ ਤੋਂ ਵਾਂਝਾ ਹੁੰਦਾ ਵਾ। ਭੈਣੋ ਬੇਨਤੀ ਆ ਵੀ ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਬਣਾ ਸਕਦੀ ਆ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਸਾਧ ਬਣਾ ਸਕਦੀ ਆ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਕਿਸੇ ਵੀ ਲੈਵਲ ਤੇ ਪਹੁੰਚਾ ਸਕਦੀ ਆ, ਕਿਉਂਕਿ ਬਾਲ ਅਵਸਥਾ ਦੇ ਵਿੱਚ ਮਾਂ ਬਾਪ ਹੀ ਬੱਚੇ ਦਾ ਟੀਚਰ ਆ। ਅੱਜ ਮੈਂ ਗੱਲ ਕਰਦੀ ਇੱਥੇ ਨੌਜਵਾਨ ਵੀਰਾਂ ਨੂੰ ਬਈ ਜਿਹੜੀ ਅੱਜ ਸਾਡੀ ਨੌਜਵਾਨ ਪਨੀਰੀ ਆ, ਗੱਲ ਕਰਾਂ ਮੈਂ ਆਪਣੀ 2019 ਦੇ ਵਿੱਚ ਲੱਗੇ ਸੀ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜੇ ਆ, ਹੋ ਸਕਦਾ ਕਿਸੇ ਨੂੰ ਵਿਸ਼ਵਾਸ ਨਾ ਹੋਵੇ, ਆ ਲਾਈਵ ਚੱਲ ਰਿਹਾ ਵਾ, ਕਈ ਨਗਰਾਂ ਦੇ ਵਿੱਚ ਬੋਲਿਆ, ਉੱਥੇ ਵੀ ਇੱਕੋ ਹੀ ਗੱਲ ਬੋਲੇ ਆ ਬਈ ਜਦੋਂ ਅਸੀਂ ਆਪਣੇ ਨਗਰ ਦੇ ਵਿੱਚ ਸੇਵਾ ਕਰਨ ਸਟਾਰਟ ਲੱਗੇ ਸੀ ਵੀ ਅਸੀਂ 6 ਸਿੰਘ ਸੀਗੇ, 6 ਸਿੰਘ ਸੀਗੇ, ਇੱਕ ਬ੍ਰੈਡਾਂ ਦੇ ਲਾਲਚ 'ਚ ਲੱਗੇ ਸੀ ਵੀ ਬ੍ਰੈਡ ਖਾਣ ਨੂੰ ਮਿਲ ਜਾਂਦੇ ਆ, ਆਹ ਕਰਨਾ ਮਿਲ ਜਾਂਦਾ। ਨਾ ਸਾਨੂੰ ਬਾਣੀ ਦਾ ਪਤਾ ਸੀ, ਨਾ ਸਾਨੂੰ ਜਪਜੀ ਸਾਹਿਬ ਦਾ ਪਤਾ ਸੀ, ਨਾ ਸਾਨੂੰ ਸੁਖਮਨੀ ਸਾਹਿਬ ਦਾ ਪਤਾ ਸੀ। 6 ਸਿੰਘ ਸੀਗੇ, ਇੱਥੋਂ ਤੱਕ ਪਹੁੰਚਾਇਆ ਕਿਉਂਕਿ ਬਾਣੀ ਦਾ ਸ਼ਬਦ ਹੈ ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਅਸੀਂ 6 ਸਿੰਘ ਸੀਗੇ, ਛੇਆਂ ਦੇ ਵਿੱਚੋਂ ਇੱਕ ਮੈਂ ਰਹਿ ਗਿਆ, ਇੱਕ ਨਾਲ ਦਾ ਰਹਿ ਗਿਆ ਤੇ 2 ਹੋਰ ਹੋਣਗੇ। 65 ਨੌਜਵਾਨ ਹੋ ਗਏ ਆ, ਜਿਨ੍ਹਾਂ ਦੇ ਵਿੱਚ 16 ਸਿੰਘਾਂ ਨੇ ਅੰਮ੍ਰਿਤ ਛਕਿਆ ਤੇ ਬਾਕੀ ਸਾਰੇ ਕੇਸਾਧਾਰੀ ਹੋਏ। ਕਿਉਂਕਿ ਬਾਣੀ ਦਾ ਸ਼ਬਦ ਹੈ ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਭਰਾਵੋ ਇਦਾਂ ਦਾ ਗਿਲਾ ਨਾ ਕਰਿਆ ਕਰੋ ਵੀ ਸਾਡੇ ਦਾੜੀਆਂ ਨਹੀਂ, ਸਾਡੇ ਕੇਸ ਨਹੀਂ, ਅਸੀਂ ਸੇਵਾ ਨਹੀਂ ਕਰ ਸਕਦੇ। ਪਰ ਇਹਦਾ ਹੁਕਮ ਹੈ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਜਦੋਂ ਤੋਂ ਮਨ ਅੰਦਰੋਂ ਹੁੰਦਾ ਨਾ, ਜਿਹਨੂੰ ਪਰਮਾਤਮਾ ਬਖਸ਼ਿਸ਼ ਕਰਦਾ ਤਾਂ ਆਪਣੇ ਆਪ ਚੇਂਜ ਹੋ ਜਾਂਦਾ। ਇਸ ਕਰਕੇ ਵੀਰੋ ਗੱਲ ਕਰਾਂ ਤਾਂ ਮੈਂ ਹੁਣ ਨਸ਼ੇ ਦੀ ਇੱਕ ਕਵਿਤਾ ਕਹਿਣੀ ਹੈ, ਮੈਂ ਮਾਫੀ ਚਾਹੁੰਦਾ ਸਮਾਂ ਥੋੜ੍ਹਾ ਜਿਹਾ ਵੱਧ ਲੈ ਗਿਆ ਕਿਉਂਕਿ ਅੱਜ ਮਾਵਾਂ ਦੁਖੀ ਆ। ਧਿਆਨ ਨਾਲ ਸੁਣਿਓ ਭਰਾਵੋ, ਮੈਂ ਕਵਿਤਾ ਬੋਲਣੀ ਆ। ਮੈਂ ਗੱਲ ਕਰਨ ਲੱਗਾ ਆਪਣੇ ਭਾਈ ਦੀ ਖੁਦ ਦੀ, ਅੱਜ ਤੋਂ ਕਈ ਟਾਈਮ ਪਹਿਲਾਂ ਉਹ ਨਸ਼ੇ ਦੇ ਵਿੱਚ ਐਕਸਪਾਇਰ ਹੋਇਆ, ਫਿਰ ਅੱਜ ਮਾਂ ਨੂੰ ਪਤਾ ਵੀ ਜਿਹੜੀ ਜਿਉਂਦੀ ਮਾਂ ਮਰ ਗਈ। ਸਾਡੇ ਵਰਗੇ ਵੀਰ ਨਾ ਸਵਾਦ ਦੇ ਵਿੱਚ ਨਸ਼ੇ ਦਾ ਸਵਾਦ ਲੈ ਜਾਂਦੇ ਆ, ਕਹਿ ਦਿੰਦੇ ਆ ਚੀਜ਼ ਖਾ ਲਾ ਬੜਾ ਸਵਾਦ ਹੁੰਦਾ, ਪਰ 5 ਮਿੰਟ ਦਾ ਸਵਾਦ ਸਾਡੀ ਜ਼ਿੰਦਗੀ ਨੂੰ ਕਿੱਥੋਂ ਤੱਕ ਲੈ ਜਾਂਦੇ ਸਾਨੂੰ ਪਤਾ। ਮੈਂ ਉਹ ਕਵਿਤਾ ਇੱਥੇ ਬੋਲੂੰਗਾ। ਵੈਸੇ ਗੀਤ ਉਹਦੇ ਗਾਏ ਜਾਂਦੇ ਆ ਜਿਹਦਾ ਵਿਆਹ ਹੋਵੇ, ਉਹਦੇ ਗੀਤ ਗਾਏ ਜਾਂਦੇ ਆ, ਪਰ ਭਰਾਵੋ ਸਾਡੇ ਵਰਗੇ ਵੀਰ ਨਾ ਫੋਨ ਲੈ ਕੇ ਸਾਈਡਾਂ ਤੇ ਹੋ ਜਾਂਦੇ ਆ ਜਦੋਂ ਕੋਈ ਕਮਿਸਰੀ ਜੱਥਾ ਜਾਂ ਕੋਈ ਢਾਡੀ ਭਰਾ ਵਿਚਾਰ ਦਿੰਦਾ ਤੇ ਗਾਉਣਾ ਨੂੰ ਅਸੀਂ ਵੱਧ ਪਸੰਦ ਕਰਦੇ ਆ। ਮੈਂ ਇੱਥੇ ਕਵਿਤਾ ਗਾਊਂਗਾ, ਧਿਆਨ ਨਾਲ ਸੁਣਿਓ, ਇੱਕ ਮਾਂ ਦਾ ਦਰਦ। ਨਿੱਕੇ ਹੁੰਦੇ ਨੂੰ ਬੇਪੁੱਤਾ ਦਿੱਤੀਆਂ ਸੀ ਚੂਰੀਆਂ, ਲੱਤ ਨਸ਼ੇ ਵਾਲੀ ਲਾਲੀ ਦੱਸ ਕੀ ਸੀ ਮਜਬੂਰੀਆਂ। ਨਿੱਕੇ ਹੁੰਦੇ ਨੂੰ ਬੇਪੁੱਤਾ ਦਿੱਤੀਆਂ ਸੀ ਚੂਰੀਆਂ, ਲੱਤ ਨਸ਼ੇ ਵਾਲੀ ਲਾਲੀ ਦੱਸ ਕੀ ਸੀ ਮਜਬੂਰੀਆਂ। ਆਸਾਂ ਵਾਲਾ ਬੁਣਦੀ ਸੀ ਮਹਿਲ ਤੇਰੀ ਮਾਂ, ਆਸਾਂ ਵਾਲਾ ਬੁਣਦੀ ਸੀ ਮਹਿਲ ਤੇਰੀ ਮਾਂ, ਅੱਕ ਖੁੱਲੇ ਪੁੱਤਰਾ ਵੇ ਪਾਣੀ ਹਸੀ ਰੋੜਤਾ, ਤੇਰੇ ਪਿਓ ਦੀ ਸ਼ਰਾਬ ਨੇ ਜਵਾਨੀ ਰੋਲਤੀ, ਤੇਰੇ ਚਿੱਟੇ ਵਾਲੇ ਨਸ਼ੇ ਨੇ ਬੜੇ ਪਰੋਲਤੇ।
ਤੇਰੇ ਪਿਓ ਦੀ ਸ਼ਰਾਬ ਨੇ ਜਵਾਨੀ ਰੋਲਤੀ, ਤੇਰੇ ਚਿੱਟੇ ਵਾਲੇ ਨਸ਼ੇ ਨੇ ਬੜੇ ਪਰੋਲਤਾ। ਪੁੱਤਾ ਕਿਹੜੇ ਰਾਹੇ ਗਿਆ ਮੈਨੂੰ ਦੱਸ ਦਿਓ ਸ਼ਹਿਰ ਨੂੰ, ਅੱਗ ਲੱਗ ਜਾਵੇ ਚੰਦਰੀ ਚਲਾਇਆ ਜੀ ਨੇ ਲਹਿਰ ਨੂੰ। ਪੁੱਤਾ ਕਿਹੜੇ ਰਾਹੇ ਗਿਆ ਮੈਨੂੰ ਦੱਸ ਦਿਓ ਸ਼ਹਿਰ ਨੂੰ, ਅੱਗ ਲੱਗ ਜਾਵੇ ਚੰਦਰੀ ਚਲਾਇਆ ਜੀ ਨੇ ਲਹਿਰ ਨੂੰ। ਕਿਹੋ ਜਿਹਾ ਨਸ਼ਾ ਤੂੰ ਜ਼ੁਬਾਨ ਨੂੰ ਵੇ ਲਾਇਆ, ਕਿਹੋ ਜਿਹਾ ਨਸ਼ਾ ਤੂੰ ਜ਼ੁਬਾਨ ਨੂੰ ਵੇ ਲਾਇਆ, ਹੱਥੀਂ ਆਪਣੇ ਹੀ ਮੌਤ ਵਾਲਾ ਬੂਹਾ ਖੋਲਤਾ। ਤੇਰੇ ਪਿਓ ਦੀ ਸ਼ਰਾਬ ਨੇ ਜਵਾਨੀ ਰੋਲਤੀ, ਤੇਰੇ ਚਿੱਟੇ ਵਾਲੇ ਨਸ਼ੇ ਨੇ ਬੜੇ ਪਰੋਲਤਾ। ਤੇਰੇ ਪਿਓ ਦੀ ਸ਼ਰਾਬ ਨੇ ਜਵਾਨੀ ਰੋਲਤੀ, ਤੇਰੇ ਚਿੱਟੇ ਵਾਲੇ ਨਸ਼ੇ ਨੇ ਬੜੇ ਪਰੋਲਤਾ। ਦਿਲ ਦੀਆਂ ਰੀਝਾਂ ਸਭ ਰਹਿ ਗਈਆਂ ਅਧੂਰੀਆਂ, ਨਾਨਕੀ ਛੱਕਾ ਵੀ ਪੁੱਤਾ ਹੋਈਆਂ ਨੀ ਉਹ ਪੂਰੀਆਂ। ਦਿਲ ਦੀਆਂ ਰੀਝਾਂ ਸਭ ਰਹਿ ਗਈਆਂ ਅਧੂਰੀਆਂ, ਨਾਨਕੀ ਛੱਕਾ ਵੀ ਪੁੱਤਾ ਹੋਈਆਂ ਨੀ ਉਹ ਪੂਰੀਆਂ। ਸੋਚਿਆ ਸੀ ਫੁੱਲਾਂ ਵਾਲੀ ਕਾਰ 'ਚ ਬਿਠਾਊਂ, ਸੋਚਿਆ ਸੀ ਫੁੱਲਾਂ ਵਾਲੀ ਕਾਰ 'ਚ ਬਿਠਾਊਂ, ਚਾਰਾ ਬੰਦਿਆਂ ਦੇ ਨਾਲ ਸਿਵਿਆਂ ਨੂੰ ਤੋਰਤਾ। ਤੇਰੇ ਪਿਓ ਦੀ ਸ਼ਰਾਬ ਨੇ ਜਵਾਨੀ ਰੋਲਤੀ, ਤੇਰੇ ਚਿੱਟੇ ਵਾਲੇ ਨਸ਼ੇ ਨੇ ਬੜੇ ਪਰੋਲਤਾ। ਤੇਰੇ ਪਿਓ ਦੀ ਸ਼ਰਾਬ ਨੇ ਜਵਾਨੀ ਰੋਲਤੀ, ਤੇਰੇ ਚਿੱਟੇ ਵਾਲੇ ਨਸ਼ੇ ਨੇ ਬੜੇ ਪਰੋਲਤਾ। ਤੇਰੇ ਚਿੱਟੇ ਵਾਲੇ ਨਸ਼ੇ ਨੇ ਬੜੇ ਪਰੋਲਤਾ। ਸੋ ਧੰਨਵਾਦ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਧੰਨਵਾਦ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਤਿਨ ਕੀਓ ਨਿਵਾਸ। ਪੰਜ ਪਿਆਰੇ ਸਿੰਘ ਸਾਹਿਬਾਨਾਂ ਦਾ ਧੰਨਵਾਦ। ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਇਸ ਦਾ, ਜਿਨ੍ਹਾਂ ਨੇ ਸਾਨੂੰ ਜਾਣੇ ਅਣਜਾਣੇ ਭੁੱਲ ਕੇ ਵੀ ਸਾਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ। ਧੰਨਵਾਦ ਸਮੂਹ ਨਗਰ ਨਿਵਾਸੀਆਂ ਦਾ। ਸੋ ਅੱਜ ਬੇਨਤੀ ਕਰਨ ਲੱਗਿਆ ਇਸ ਨਗਰ ਦੇ ਵਿੱਚ, ਜੇਕਰ ਮਿੱਠੀਆਂ ਗੱਲਾਂ ਮਾਰ ਕੇ ਜੱਗ ਨੂੰ ਠੱਗਿਆ ਜਾਵੇ ਤੇ ਗੱਲ ਸ਼ੋਭਾ ਨਹੀਂ ਦਿੰਦੀ, ਪਰ ਉਹ ਰੱਬ ਨਹੀਂ ਠੱਗਿਆ ਜਾਂਦਾ। ਵੀ ਅਸੀਂ ਇਸ ਨਗਰ ਦੇ ਵਿੱਚ ਬੇਨਤੀ ਕਰਨ ਲੱਗੇ ਹਾਂ, ਕਿਸੇ ਵੀ ਨਗਰ ਦੇ ਵਿੱਚ ਅੱਜ ਤੱਕ ਕੋਈ ਵੀ ਭੇਟਾ ਦੀ ਮੰਗ ਨਹੀਂ ਕੀਤੀ। ਗੱਡੀ ਹੁੰਦੀ ਕਿਰਾਏ ਤੇ, ਪ੍ਰਬੰਧਕ ਆਪਣੇ ਵੱਲੋਂ ਸੇਵਾ ਦਿੰਦੇ ਨੇ, ਉਹ ਸਾਡੀ ਗੱਡੀ ਦਾ ਕਿਰਾਇਆ ਹੁੰਦਾ ਵਾ। ਜੇਕਰ ਮਦਦ ਕਰ ਸਕਦਾ ਕੋਈ ਵੀ ਪਰਿਵਾਰ, ਮਹਾਰਾਜ ਜੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਕਹਿ ਰਹੇ ਆ ਵੀ ਸਾਨੂੰ ਮੈਟ ਦੀ ਜ਼ਰੂਰਤ ਆ। ਕੋਈ ਵੀ ਪਰਿਵਾਰ ਜਾਂ ਸੰਗਤ ਸਾਨੂੰ ਮਾਇਆ ਦੀ ਵੀ ਲੋੜ ਨਹੀਂ, ਸਾਨੂੰ ਮੈਟ ਦੀ ਸੇਵਾ ਕਰ ਸਕਦਾ। ਇਹ ਬੇਨਤੀ ਹੈ ਸਾਰੇ ਨਗਰ ਨੂੰ ਹੱਥ ਜੋੜ ਕੇ ਕਹਿਣ ਲੱਗਿਆ, ਅੱਜ ਪਹਿਲੀ ਵਾਰੀ ਇਸ ਨਗਰ ਦੇ ਵਿੱਚ ਅਸੀਂ ਬੇਨਤੀ ਕੀਤੀ ਆ।
ਸੋ ਧੰਨਵਾਦ ਇਸ ਨਗਰ ਦਾ, ਬਹੁਤ ਬਹੁਤ ਧੰਨਵਾਦ। ਸੋ ਗੱਜ ਕੇ ਫਤਿਹ ਬੁਲਾਵਾਂਗੇ ਜੀ। ਸੋ ਆਪ ਜੀਆਂ ਨੇ ਕਹਿਣਾ ਸਤਿ ਸ਼੍ਰੀ ਅਕਾਲ। ਸਾਡੀ ਸੇਵਾ ਪ੍ਰਬੰਧਕਾਂ ਨੂੰ ਪ੍ਰਵਾਨ ਹੋਵੇ, ਇਸ ਨਗਰ ਨੂੰ ਪ੍ਰਵਾਨ ਹੋਵੇ, ਇੱਥੋਂ ਦੇ ਬੱਚਿਆਂ ਨੂੰ ਸਹਾਈ ਹੋਵੇ। ਸੋ ਗੱਜ ਕੇ ਫਤਿਹ ਬੁਲਾਵਾਂਗੇ ਜੀ, ਆਪ ਜੀਆਂ ਨੇ ਕਹਿਣਾ ਸਤਿ ਸ਼੍ਰੀ ਅਕਾਲ। ਸੋ ਗੱਜ ਕੇ ਫਤਿਹ ਬੁਲਾਵੇ, ਨਿਹਾਲ ਹੋ ਜਾਵੇ ਨਗਰ, ਜੋਧਾਂ ਦੀ ਚੜ੍ਹਦੀ ਕਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।